ਸਤਿ ਸ਼੍ਰੀ ਅਕਾਲ, ਪੰਜਾਬ ਇਸ ਵੇਲੇ ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਗਗਨਦੀਪ ਸਿੰਘ। ਪੰਜਾਬ ਇਸ ਵੇਲੇ ਦੇ ਵਿੱਚ ਰੁਖ ਕਰਾਂਗੇ ਪੰਜਾਬ ਦੀਆਂ ਤਾਜ਼ਾ ਖਬਰਾਂ ਦੇ ਵੱਲ। ਪੰਜਾਬ ਦੇ ਵਿੱਚ ਬੀਤੇ ਕਈ ਦਿਨਾਂ ਤੋਂ ਇੱਕ ਮਸਲਾ ਬੜਾ ਗੰਭੀਰ ਹੈ, ਉਹ ਹੈ ਪਰਾਲੀ ਦਾ। ਪਰਾਲੀ ਨੂੰ ਲੈ ਕੇ ਕੇਂਦਰ ਸਰਕਾਰ ਆਰਡੀਨੈਂਸ ਲਿਆ ਚੁੱਕੀ ਹੈ। ਕੇਂਦਰ ਸਰਕਾਰ ਦਾ ਕਹਿਣਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕਾਨੂੰਨ ਆ ਜਾਵੇਗਾ ਜਿਸ ਦੇ ਨਾਲ ਪਰਾਲੀ ਸਾੜਨ ਵਾਲਿਆਂ ਨੂੰ ਸਜ਼ਾ ਦੇ ਨਾਲ-ਨਾਲ ਮੋਟੀ ਰਕਮ ਦਾ ਜੁਰਮਾਨਾ ਵੀ ਕੀਤਾ ਜਾ ਸਕਦਾ ਹੈ। ਇਸ ਕਾਨੂੰਨ ਨੂੰ ਲੈ ਕੇ ਪੰਜਾਬ ਦੀ ਸਿਆਸਤ ਦੇ ਵਿੱਚ ਵੀ ਹਲਬਲ ਮਚੀ ਹੋਈ ਹੈ। ਪੰਜਾਬ ਦੀ ਸਿਆਸੀ ਧਿਰਾਂ ਦਾ ਕਹਿਣਾ ਹੈ ਕਿ ਕਿਸਾਨਾਂ ਦੇ ਨਾਲ ਇੱਕ ਹੋਰ ਧੱਕਾ ਕੇਂਦਰ ਸਰਕਾਰ ਕਰਨ ਜਾ ਰਹੀ ਹੈ। ਉਧਰ ਕੇਂਦਰ ਸਰਕਾਰ ਦੀ ਮੰਨੀਏ ਤਾਂ ਦਿੱਲੀ ਦੇ ਵਿੱਚ ਧੂਏ ਦੇ ਨਾਲ ਪੋਲਿਊਸ਼ਨ ਹੋ ਰਿਹਾ ਤੇ ਇਹ ਧੂਆਂ ਪੰਜਾਬ ਦੀ ਤੇ ਹਰਿਆਣੇ ਦੀ ਪਰਾਲੀ ਦੇ ਸੜਨ ਤੋਂ ਬਾਅਦ ਜਾਂਦਾ ਹੈ। ਉਧਰ ਦੂਜੇ ਪਾਸੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਕੇਂਦਰ ਅਤੇ ਦਿੱਲੀ ਸਰਕਾਰ ਦੇ ਇਹਨਾਂ ਦਾਅਵਿਆਂ ਨੂੰ ਝੂਠਾ ਸਾਬਿਤ ਕਰ ਦਿੱਤਾ ਹੈ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਦਾਅਵਾ ਕੀਤਾ ਹੈ ਕਿ ਪੰਜਾਬ ਦੇ ਵਿੱਚੋਂ ਧੂਆਂ ਦਿੱਲੀ ਦੇ ਵੱਲ ਨਹੀਂ ਜਾਂਦਾ, ਪੰਜਾਬ ਦਾ ਧੂਆਂ ਪੰਜਾਬ ਦੇ ਵਿੱਚ ਹੀ ਰਹਿੰਦਾ ਤੇ ਦਿੱਲੀ ਦੇ ਵਿੱਚ ਪੋਲਿਊਸ਼ਨ ਦਾ ਕਾਰਨ ਪੰਜਾਬ ਦੇ ਵਿੱਚ ਪਰਾਲੀ ਸੜਨਾ ਨਹੀਂ ਹੈ।
ਪਿਛਲੇ ਕੁਝ ਸਾਲਾਂ ਤੋਂ ਪੰਜਾਬ ਐਂਡ ਪੂਰੇ ਨਾਰਥ ਇੰਡੀਆ ਦੇ ਵਿੱਚ ਸਮੋਗ ਦੀ ਪ੍ਰੋਬਲਮ ਆਉਂਦੀ ਹੈ, ਜਿਹੜੀ ਅਕਤੂਬਰ ਨਵੰਬਰ ਮਹੀਨਿਆਂ ਦੇ ਵਿੱਚ ਆਉਂਦੀ ਹੈ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਤਾਪਮਾਨ ਨਾਰਮਲ ਤਰੀਕੇ ਨਾਲ ਵੀ ਵੈਸੇ ਹੀ ਘਟਦੇ ਹੈਗੇ ਨੇ। ਸੋ ਜਦੋਂ ਟੈਂਪਰੇਚਰ ਲੋਅਰ ਹੁੰਦੇ ਆ ਪੂਰੇ ਪ੍ਰਦੇਸ਼ 'ਚ, ਆਪਣੇ ਨਾਰਥ ਇੰਡੀਆ ਦੇ ਵਿੱਚ, ਤੇ ਨਾਲ ਦੇ ਨਾਲ ਹਵਾ ਦੀ ਜਿਹੜੀ ਗਤੀ ਹੈਗੀ ਹੈ ਉਹ ਘੱਟ ਜਾਂਦੀ ਹੈ, ਕਿਉਂਕਿ ਸਟੇਬਲ ਐਟਮੋਸਫੇਅਰ ਬਣ ਜਾਂਦਾ ਹੈਗਾ ਹੈ। ਸਟੇਬਲ ਐਟਮੋਸਫੇਅਰ ਬਣਨ ਨਾਲ ਇਹ ਹੁੰਦਾ ਹੈ ਕਿ ਨਾ ਜ਼ਿਆਦਾਤਰ ਹਵਾ ਜਿਹੜੀ ਹੈ ਉਹ ਕਾਮ ਕੰਡੀਸ਼ਨ 'ਚ ਰਹਿੰਦੀ ਹੈ। ਕਾਮ ਕੰਡੀਸ਼ਨ ਅਸੀਂ ਗਿਣਦੇ ਹਾਂ ਜਦੋਂ ਹਵਾ ਦੀ ਗਤੀ ਦੋ ਕਿਲੋਮੀਟਰ ਪ੍ਰਤੀ ਘੰਟਾ ਤੋਂ ਘੱਟ ਰਹਿੰਦੀ ਹੈ। ਹੁਣ ਅਸੀਂ ਇਹ ਦੇਖਿਆ ਕਿ ਕਈ ਵਾਰ ਸਮੋਗ ਦੀ ਸਮੱਸਿਆ ਬਹੁਤ ਜ਼ਿਆਦਾ ਆ ਜਾਂਦੀ ਹੈ, ਕਈ ਵਾਰ ਘੱਟ ਆਉਂਦੀ ਹੈ, ਤਾਂ ਇਹਦਾ ਕੀ ਰੀਜ਼ਨ ਹੈ? ਜਦੋਂ ਅਸੀਂ ਦੋ ਹਜ਼ਾਰ ਸਤਾਰਾਂ, ਅਠਾਰਾਂ ਤੇ ਉੱਨੀ ਦੇ ਵਿੱਚ ਵਿਸ਼ਲੇਸ਼ਣ ਕੀਤਾ ਇੱਕ ਅਕਤੂਬਰ ਤੋਂ ਲੈ ਕੇ ਸੋਲਾਂ ਦਸੰਬਰ ਤੱਕ, ਤਾਂ ਅਸੀਂ ਇਹ ਪਾਇਆ ਕਿ ਇਸ ਟਾਈਮ ਦੇ ਵਿੱਚ ਹਵਾ ਤਕਰੀਬਨ ਸੱਠ ਜਾਂ ਪੈਂਹਠ ਪਰਸੈਂਟ ਜਿਹੜੇ ਅਸੀਂ ਦਿਨ ਕੈਲਕੂਲੇਟ ਕੀਤੇ ਉਹ ਕਾਮ ਰਹੀ। ਕਾਮ ਰਹੀ ਇਨ ਦਾ ਸੈਂਸ ਕਿ ਦੋ ਕਿਲੋਮੀਟਰ ਜਾਂ ਉਸ ਤੋਂ ਘੱਟ ਦੀ ਰਫਤਾਰ ਦੇ ਨਾਲ ਕੋਈ ਵੀ ਹੋਰੀਜ਼ੋਨਟਲ ਜਾਂ ਵਰਟੀਕਲ ਮੂਵਮੈਂਟ ਐਟਮੋਸਫੇਅਰ 'ਚ ਨਹੀਂ ਹੋ ਜਾਂਦੀ। ਪਰ ਜਿਨ੍ਹਾਂ ਦਿਨਾਂ 'ਚ ਸਮੋਗ ਹੁੰਦੀ ਹੈ, ਉਹਨਾਂ ਦਿਨਾਂ ਵਿੱਚ ਹਵਾ ਬਿਲਕੁਲ ਕਾਮ ਕੰਡੀਸ਼ਨ 'ਚ ਆ ਜਾਂਦੀ ਹੈ, ਵੱਧ ਤੋਂ ਵੱਧ ਦੋ, ਤਿੰਨ ਜਾਂ ਚਾਰ ਕਿਲੋਮੀਟਰ ਪ੍ਰਤੀ ਘੰਟਾ ਨਾਲ ਚੱਲਦੀ ਹੈ। ਹੁਣ ਕਿਸੇ ਵੀ ਇੱਕ ਰੀਜਨ ਤੋਂ ਦੂਜੇ ਰੀਜਨ ਤੱਕ ਜੇ ਪਾਰਟੀਕੂਲੇਟ ਮੈਟਰ ਨੇ ਜਾਣਾ ਹੈਗਾ ਆ, ਤਾਂ ਉਹਨੂੰ ਹਵਾ ਦੀ ਗਤੀ ਅਤੇ ਦਿਸ਼ਾ ਦੋਨੋਂ ਚਾਹੀਦੀ ਹੈ।
ਇਸ ਸਾਰੀ ਖਬਰ ਦੇ ਉੱਤੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਹੋਣਾ ਤੋਂ ਜਾਣਦੇ ਹਾਂ ਕਿ ਆਖਰਕਾਰ ਉਹ ਕਿਸ ਤਰ੍ਹਾਂ ਵੇਖ ਰਹੇ ਨੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵੱਲੋਂ ਜੋ ਦਾਅਵਾ ਕੀਤਾ ਗਿਆ ਹੈ ਤੇ ਕੇਂਦਰ ਸਰਕਾਰ ਦੇ ਵੱਲੋਂ ਜੋ ਦਾਅਵੇ ਕੀਤੇ ਜਾ ਰਹੇ ਸਨ।
ਦੇਖੋ, ਇਹ ਬਹੁਤ ਵੱਡਾ ਇੱਕ ਖੋਜ ਦੇ ਨਤੀਜੇ ਆਏ ਨੇ। ਮੈਂ ਲਗਾਤਾਰ ਕਹਿੰਦਾ ਹੁੰਨਾ ਕਿ ਸਿਆਸੀ ਲੀਡਰ ਸਾਡੇ ਕਈ ਯੱਕੜ ਮਾਰਦੇ ਨੇ, ਝੂਠ ਬੋਲਦੇ ਨੇ ਘੱਟ ਜਾਣਕਾਰੀ ਹੈ ਜਿਹੜੀ ਘੱਟ ਸਮਝ ਵਾਲੀ ਜਾਣਕਾਰੀ ਹੈ, ਉਹਦੀ ਸਿੱਧੀ ਜ਼ਿੰਮੇਵਾਰੀ ਪੰਜਾਬ ਦੇ ਕਿਸਾਨਾਂ ਤੇ ਪਾ ਦਿੰਦੇ ਨੇ।
ਜੀ, ਜੀ
ਮੈਂ ਕਹਿੰਦਾ ਤਰਥੱਲੀ ਮਚਾਤੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ ਖੋਜ ਨੇ ਔਰ ਸਿਆਸੀ ਤੌਰ ਤੇ ਅੱਜ ਦਿੱਲੀ ਨੂੰ ਸ਼ੀਸ਼ਾ ਦਿਖਾਤਾ ਕਿ ਆਪਣੇ ਸਾਇੰਟਿਸਟਾਂ ਤੋਂ ਪੁੱਛੋ ਕਿ ਜਿਹੜਾ ਦਿੱਲੀ ਦਾ ਧੂੰਆਂ ਹੈ, ਕਿਤੇ ਉਹ ਸਿਰਫ ਦਿੱਲੀ ਦੇ ਆਲੇ ਦੁਆਲੇ ਜਿਹੜੀ ਪਰਾਲੀ ਸੜਦੀ ਹੈ ਉਹਦੇ ਕਰਕੇ ਤਾਂ ਨਹੀਂ।
ਜੀ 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 ਜੀ
ਦਿੱਲੀ ਦੇ ਵਿੱਚ ਲਗਭਗ ਜੋ ਅੰਦਾਜ਼ੇ ਨੇ ਸੱਤਰ ਤੋਂ ਅੱਸੀ ਹਜ਼ਾਰ ਹੈਕਟੇਅਰ ਦੇ ਵਿੱਚ ਸੱਤਰ ਤੋਂ ਅੱਸੀ ਹਜ਼ਾਰ ਹੈਕਟੇਅਰ ਦੇ ਵਿੱਚ ਝੋਨਾ ਬੀਜਿਆ ਜਾਂਦਾ ਹੈ।
ਜੀ
ਪੰਜਾਬ 'ਚ ਚੌਂਤੀ ਪੈਂਤੀ ਲੱਖ ਹੈਕਟੇਅਰ 'ਚ ਗਗਨ ਝੋਨਾ ਬੀਜਿਆ ਜਾਂਦਾ ਹੈ ਔਰ ਜਿਹੜਾ ਦਿੱਲੀ 'ਚ ਸੱਤਰ ਅੱਸੀ ਹਜ਼ਾਰ ਹੈਕਟੇਅਰ 'ਚ ਝੋਨਾ ਬੀਜਿਆ ਜਾਂਦਾ ਹੈ, ਉਹਦੀ ਪਰਾਲੀ ਵੀ ਉੱਥੇ ਸੜਦੀ ਹੈ। ਜਾਂ ਤਾਂ ਦਿੱਲੀ ਦੀ ਸਰਕਾਰ ਦੱਸੇ ਕਿ ਕੀ ਉੱਥੋਂ ਦੇ ਕਿਸਾਨ ਪਰਾਲੀ ਨਹੀਂ ਸਾੜਦੇ? ਕੀ ਦਿੱਲੀ ਦੀ ਸਰਕਾਰ, ਇਹ ਕਹਿੰਦੇ ਨੇ ਦਿੱਲੀ ਵਾਲੇ ਜਰਨੈਲ ਸਿੰਘ ਵੀ, bhagwant mann ਵੀ, ਵੀ ਅਸੀਂ ਤਾਂ ਸੁਬਰਾਮਨੀਅਮ ਸਵਾਮੀ ਦੀ ਰਿਪੋਰਟ ਦੇ ਮੁਤਾਬਕ ਉਹਨਾਂ ਨੂੰ ਪੈਸੇ ਦਿੰਦੇ ਹਾਂ, ਐਮਐਸਪੀ ਦਿੰਦੇ ਹਾਂ ਝੋਨੇ ਦੀ, ਕੀ ਪਰਾਲੀ ਨਾ ਸਾੜਨ ਦੇ ਬਦਲੇ ਦਿੱਲੀ ਦੇ ਕਿਸਾਨਾਂ ਨੂੰ ਕੋਈ ਪੈਸਾ ਦਿੱਤਾ ਜਾਂਦਾ ਹੈ? ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਜਿਹੜੀ ਖੋਜ ਕੀਤੀ ਹੈ ਗਗਨ, ਉਹਨੇ ਸਾਰੇ ਦਾਅਵੇ ਕੇਂਦਰ ਵਾਲੇ ਝੂਠੇ ਸਾਬਤ ਕਰਤੇ। arvind kejariwal ਨੂੰ ਵੀ ਹੁਣ ਦੱਸਣਾ ਪੈਣਾ ਕਿ ਇਹਦੇ ਪਿੱਛੇ ਸੱਚਾਈ ਕੀ ਹੈ। ਖੇਤੀਬਾੜੀ ਯੂਨੀਵਰਸਿਟੀ ਨੇ ਖੋਜ ਕੀਤੀ ਹੈ, ਲਗਾਤਾਰ ਪਿਛਲੇ ਤਿੰਨ ਸਾਲਾਂ ਦੀ ਖੋਜ ਦੇ ਨਤੀਜੇ ਨੇ ਦੋ ਹਜ਼ਾਰ ਸਤਾਰਾਂ, ਦੋ ਹਜ਼ਾਰ ਅਠਾਰਾਂ ਤੇ ਦੋ ਹਜ਼ਾਰ ਉੱਨੀ ਦੇ। ਪਹਿਲਾਂ ਤਾਂ ਮੈਂ ਇਹ ਦੱਸ ਦਵਾਂ ਕਿ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਇੱਕ ਐਗਰੋ ਮੈਟਰੋਲੋਜੀ ਡਿਪਾਰਟਮੈਂਟ ਹੈ, ਜਿਹੜਾ ਕਿ ਹਵਾ ਦੇ ਉੱਤੇ ਨਜ਼ਰ ਰੱਖਦਾ ਹੈ, ਬਰਸਾਤ ਦਾ ਰਿਕਾਰਡ ਰੱਖਦਾ ਹੈ, ਹਵਾ ਦਾ ਰਿਕਾਰਡ ਰੱਖਦਾ ਹੈ, ਹਵਾ ਕਿਸ ਦਿਸ਼ਾ 'ਚ ਚੱਲੀ, ਇਹ ਸਾਰਾ ਰਿਕਾਰਡ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਹੁੰਦਾ ਹੈ। ਔਰ ਪੀਏਯੂ ਦੇ ਸਾਇੰਟਿਸਟਾਂ ਦਾ ਕਹਿਣਾ ਹੈ ਦੋ ਹਜ਼ਾਰ ਸਤਾਰਾਂ, ਦੋ ਹਜ਼ਾਰ ਅਠਾਰਾਂ, ਦੋ ਹਜ਼ਾਰ ਉੱਨੀ 'ਚ ਜਿਹੜੀ ਜਿਹੜੀ ਪਰਾਲੀ ਪੰਜਾਬ 'ਚ ਸਾੜੀ ਗਈ ਹੈ, ਉਹਦਾ ਧੂੰਆਂ ਕਿਸੇ ਵੀ ਸੂਰਤ 'ਚ ਦਿੱਲੀ ਪਹੁੰਚ ਹੀ ਨਹੀਂ ਸੀ ਸਕਦਾ। ਔਰ ਬਹੁਤ ਦਿਨ ਇਹੋ ਜਿਹੇ ਸੀ ਜਦੋਂ ਹਵਾ ਜਿਹੜੀ ਹੈ, ਮੇਰੇ ਕੋਲੇ ਅੰਕੜੇ ਨੇ, ਉਹ ਦੱਖਣ ਪੂਰਬ ਦਿਸ਼ਾ 'ਚ ਰਹੀ ਹੈ। ਭਾਵ ਕਿ ਜਿਹੜੀ ਹਵਾ ਵਗ ਰਹੀ ਸੀ ਪੰਜਾਬ 'ਚ, ਉਹਦੀ ਦਿਸ਼ਾ ਦਿੱਲੀ ਹੈ ਹੀ ਨਹੀਂ, ਬਲਕਿ ਦਿੱਲੀ ਅਤੇ ਹਰਿਆਣੇ ਵਾਲੇ ਪਾਸਿਓਂ ਹਵਾ ਪੰਜਾਬ 'ਚ ਵਗ ਰਹੀ ਸੀ। ਸੋ ਜਦੋਂ ਹਵਾ ਦਿੱਲੀ ਤੇ ਹਰਿਆਣੇ ਤੋਂ ਪੰਜਾਬ ਵਾਲੇ ਪਾਸੇ ਵਗ ਰਹੀ ਹੋਵੇ, ਪੰਜਾਬ ਦੇ ਧੂੰਏਂ 'ਚ ਕਿਹੜਾ ਜਾਦੂ ਹੈ ਵੀ ਉਹ ਉਲਟ ਡਾਇਰੈਕਸ਼ਨ ਦੇ ਵਿੱਚ ਚਲਿਆ ਜਾਊਗਾ? ਸੋ ਇਹ ਬੜੇ ਸਨਸਨੀਖੇਜ਼ ਅੰਕੜੇ ਨੇ ਜਿਹੜੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਆਏ ਨੇ। ਉੱਥੋਂ ਦੇ ਕਈ ਸਾਇੰਟਿਸਟ ਨੇ, ਉੱਥੋਂ ਦਾ ਡਿਪਾਰਟਮੈਂਟ ਹੈ Department of Climate Change and Agriculture Meteorology, ਸੋ ਬੜੇ ਡਿਪਾਰਟਮੈਂਟ ਨੇ, ਉਹਨਾਂ ਦੇ ਮੁਖੀ ਨੇ ਡਾਕਟਰ ਪ੍ਰਭਜੋਤ kaur sidhu. ਸੋ ਉਹ ਕਹਿੰਦੇ ਪਿਛਲੇ ਕਈ ਸਾਲਾਂ ਤੋਂ ਗੁਆਂਢੀ ਸੂਬੇ ਨੇ ਜਿਹੜੇ ਉਹ ਪੰਜਾਬ ਨੂੰ ਜ਼ਿੰਮੇਦਾਰ ਠਹਿਰਾ ਰਹੇ ਨੇ ਪਰਾਲੀ ਸਾੜਨ ਲਈ। ਜਿਹੜੀ ਖੋਜ ਹੈ ਗਗਨ, ਉਹਦੇ ਨਤੀਜੇ ਇਹ ਦੱਸਦੇ ਨੇ ਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ ਬਿਆਲੀ ਬਿਆਲੀ ਦਿਨ, ਦੋ ਹਜ਼ਾਰ ਸਤਾਰਾਂ ਚ ਅਠਵੰਜਾ ਔਰ ਦੋ ਹਜ਼ਾਰ ਉੱਨੀ ਚ ਚੁਤਾਲੀ ਦਿਨ ਜਿਹੜੀ ਹਵਾ ਹੈ ਉਹ ਕਾਮ ਕੰਡੀਸ਼ਨ ਵਾਲੀ ਹਵਾ ਰਹੀ।
ਜੀ
ਕਾਮ ਕੰਡੀਸ਼ਨ ਮਤਲਬ ਕਿ ਬਹੁਤ ਹੀ ਸ਼ਾਂਤ ਹਾਲਾਤਾਂ ਵਾਲੀ ਹਵਾ ਰਹੀ।
ਜੀ
ਔਰ ਜਦੋਂ ਹਵਾ ਸ਼ਾਂਤ ਹਾਲਾਤਾਂ ਵਾਲੀ ਰਹਿੰਦੀ ਹੈ, ਉਹਦੇ ਵਿੱਚ ਕੋਈ ਵੀ ਅਗਰ ਕੋਈ ਉਹਦੇ 'ਚ ਕੋਈ ਡਸਟ ਪਾਰਟੀਕਲ ਹੈ, ਭਾਵ ਉਹਦੇ 'ਚ ਧੂੜ ਕਣ ਨੇ ਜਾਂ ਕੋਈ ਪ੍ਰਦੂਸ਼ਣ ਹੈ, ਉਹ ਦੋ ਕਿਲੋਮੀਟਰ ਤੋਂ ਅੱਗੇ ਜਾ ਹੀ ਨਹੀਂ ਸਕਦਾ।
ਜੀ ਜੀ ਜੀ
ਤੇ ਜੇ ਅਸੀਂ ਤੈਅ ਕਰ ਲਈਏ ਕਿ ਦੋ ਹਜ਼ਾਰ ਸਤਾਰਾਂ 'ਚ ਅਠਵੰਜਾ ਦਿਨ, ਕੁੱਲ ਸਤੱਤਰ ਦਿਨ ਸੀ ਜਦੋਂ ਝੋਨਾ ਸਾਡਾ ਵੱਢਿਆ ਜਾਂਦਾ ਜਾਂ ਪਰਾਲੀ ਸੜਦੀ ਹੈ, ਉਹਦੇ 'ਚੋਂ ਅਠਵੰਜਾ ਦਿਨ ਹਵਾ ਜਿਹੜੀ ਆ ਉਹ ਸ਼ਾਂਤ ਹੀ ਰਹੀ ਹੈ।
ਜੀ ਜੀ
ਕਾਮ ਕੰਡੀਸ਼ਨ ਤਕਨੀਕੀ ਤੌਰ ਤੇ ਸਮਝਾਉਣਾ, ਸ਼ਾਂਤ ਹਵਾ ਦਾ ਮਤਲਬ ਹੈ ਕਿ ਇਸ ਵਕਤ ਜਿਸ ਜਗ੍ਹਾ ਤੇ ਮੈਂ ਖੜਾ, ਅਗਰ ਹਵਾ ਕਾਮ ਕੰਡੀਸ਼ਨ ਦੀ ਹੈ ਤੇ ਮੇਰੇ ਆਲੇ ਦੁਆਲੇ ਕੋਈ ਧੂੜ ਮਿੱਟੀ ਹੈ ਤੇ ਉਹ ਦੋ ਕਿਲੋਮੀਟਰ ਤੋਂ ਦੂਰ ਨਹੀਂ ਜਾ ਸਕੇਗੀ। ਇਹਦਾ ਮਤਲਬ ਹੈ ਅਠਵੰਜਾ ਦਿਨ ਪੰਜਾਬ ਦੇ ਬਾਰਡਰ ਤੋਂ ਹਵਾ ਸਿਰਫ ਦੋ ਕਿਲੋਮੀਟਰ ਹੀ ਅੱਗੇ ਜਾ ਸਕੀ, ਜੇ ਅਸੀਂ ਇਹਨੂੰ ਦੇਸੀ ਭਾਸ਼ਾ 'ਚ ਸਮਝੀਏ। ਤੇ ਜੇ ਹਰਿਆਣੇ ਦੇ ਬਾਰਡਰ ਤੋਂ ਸਿਰਫ ਦੋ ਕਿਲੋਮੀਟਰ ਹੀ ਸਾਡੀ ਹਵਾ ਜਾ ਸਕੀ ਤੇ ਧੂੜ ਕਣ ਉਸ ਤੋਂ ਅੱਗੇ ਜਾ ਹੀ ਨਹੀਂ ਸਕੇ, ਤੇ ਫਿਰ ਕਿਹੜਾ ਜਾਦੂ ਹੈ ਕਿ ਪੰਜਾਬ ਦਾ ਧੂੰਆਂ ਦਿੱਲੀ ਪਹੁੰਚ ਗਿਆ? ਸੋ ਸਿਆਸੀ ਯੱਕੜ ਮਾਰਨੇ ਦਿੱਲੀ ਵਾਲੇ ਲੀਡਰ ਬੰਦ ਕਰ ਦੇਣ। ਪਾਰਲੀਮੈਂਟ 'ਚ ਵੀ ਬਹੁਤ ਝੂਠ ਤੂਫਾਨ ਬੋਲਦੇ ਨੇ ਸਾਡੇ ਕਈ ਲੀਡਰ। ਸੋ ਪਾਰਲੀਮੈਂਟ 'ਚ ਵੀ ਉਹ ਪੜ੍ਹ ਪੁੜ੍ਹ ਕੇ, ਤਿਆਰੀ ਕਰਕੇ, ਕਿਸੇ ਚੰਗੇ ਪ੍ਰੋਫੈਸਰ ਵਿਗਿਆਨਿਕ ਤੋਂ ਸਲਾਹ ਲੈ ਕੇ ਜਾਇਆ ਕਰਨ। ਮੈਂ ਕਈ ਦਿਨਾਂ ਦਾ ਕਹਿ ਰਿਹਾ ਸੀ ਕਿ ਸਾਡੇ ਸਾਇੰਟਿਸਟ ਨੇ ਜਿਹੜੇ, ਸਾਡੇ ਖੋਜਦਾਨ ਨੇ, ਸਾਇੰਸਦਾਨ ਨੇ, ਉਹਨਾਂ ਦੀਆਂ ਗੱਲਾਂ ਤੇ ਭਰੋਸਾ ਕਰੋ। ਲਗਾਤਾਰ ਸਾਇੰਟਿਸਟ ਕਹਿ ਰਹੇ ਨੇ ਕਿ ਇਕੱਲੇ ਪੰਜਾਬ ਦਾ ਧੂੰਆਂ ਦਿੱਲੀ ਦੇ ਪ੍ਰਦੂਸ਼ਣ ਲਈ ਜ਼ਿੰਮੇਦਾਰ ਨਹੀਂ ਹੈ। ਔਰ ਇਹ ਬੜੀ ਸਧਾਰਨ ਗੱਲ ਹੈ। ਔਰ ਇੱਕ ਗੱਲ ਹੋਰ ਹੈ, ਅਗਰ ਸਿਰਫ ਦੋ ਕਿਲੋਮੀਟਰ ਦੇ ਵਿੱਚ ਹੀ ਕਾਮ ਕੰਡੀਸ਼ਨ ਦੇ ਵਿੱਚ ਡਸਟ ਪਾਰਟੀਕਲ ਪੋਲਿਊਸ਼ਨ ਰਹੂਗਾ ਤੇ ਪੰਜਾਬ 'ਚ ਐਡਾ ਪ੍ਰਦੂਸ਼ਣ ਕਿਉਂ ਨਹੀਂ ਹੁੰਦਾ? ਫਿਰ ਪੰਜਾਬ 'ਚ ਤਾਂ ਹਨੇਰਾ ਪੈ ਜਾਣਾ ਚਾਹੀਦਾ ਸੀ। ਹਾਲਾਂਕਿ ਪੰਜਾਬ 'ਚ ਇੱਕ ਦੋ ਵਾਰੀ ਮਾੜਾ ਮੋਟਾ ਹਨੇਰਾ ਪਿਆ। ਪਰਾਲੀ ਸਾੜਨ ਦਾ ਮੈਂ ਹਮਾਇਤ ਨਹੀਂ ਕਰਦਾ, ਪਰਾਲੀ ਨਹੀਂ ਸਾੜਨੀ ਚਾਹੀਦੀ। ਮੈਂ ਕੀ ਕਹਿੰਦਾ, ਇਹ ਤਾਂ ਸਾਡੇ ਕਿਸਾਨਾਂ ਨੂੰ ਵੀ ਪਤਾ ਪਰਾਲੀ ਨਹੀਂ ਸਾੜਨੀ ਚਾਹੀਦੀ, ਉਹ ਤਾਂ ਉਹਨਾਂ ਦੀ ਮਜਬੂਰੀ ਹੈ ਜਿਹਨੂੰ ਕੋਈ ਸਮਝ ਨਹੀਂ ਰਿਹਾ। ਸੋ ਇੱਕ ਗੱਲ ਸਾਫ਼ ਹੋ ਗਈ ਕਿ ਦਿੱਲੀ ਦਾ ਪ੍ਰਦੂਸ਼ਣ ਪੰਜਾਬ ਦੀ ਹਵਾ ਕਰਕੇ ਨਹੀਂ ਹੈ। ਔਰ ਅਕਤੂਬਰ, ਨਵੰਬਰ ਤੇ ਦਸੰਬਰ 'ਚ ਜਿਹੜੀ ਹਵਾ ਦੀ ਦਿਸ਼ਾ ਤੇ ਰਫ਼ਤਾਰ ਹੈ, ਉਹਦੇ ਤੇ ਸਾਇੰਟਿਸਟਾਂ ਨੇ ਖੋਜ ਕੀਤੀ ਹੈ। ਮੈਂ ਫੇਰ ਕਹਿੰਦਾ, ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਕੋਲੇ ਸਾਰਾ ਰਿਕਾਰਡ ਹੈ। ਕੇਂਦਰ ਕੋਲੇ ਜਿਹੜੇ ਝੋਨੇ ਤੇ ਕਣਕ ਦੇ ਭੰਡਾਰ ਲੱਗੇ ਨੇ ਨਾ, ਉਹਦੇ 'ਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦਾ ਬਹੁਤ ਵੱਡਾ ਯੋਗਦਾਨ ਰਿਹਾ ਸਾਡੇ ਸਾਇੰਟਿਸਟਾਂ ਦਾ। ਅਕਤੂਬਰ, ਨਵੰਬਰ ਤੇ ਦਸੰਬਰ, ਸੋ ਇਹ ਇਹ ਵੀ ਮੈਂ ਦੁਬਾਰਾ ਤੁਹਾਨੂੰ ਦੱਸਦਾ, ਅਕਤੂਬਰ, ਨਵੰਬਰ ਤੇ ਦਸੰਬਰ 'ਚ ਹਵਾ ਦੀ ਦਿਸ਼ਾ ਕੀ ਰਹੀ ਪਿਛਲੇ ਤਿੰਨ ਸਾਲ, ਸਤਾਰਾਂ, ਅਠਾਰਾਂ ਤੇ ਉੱਨੀ, ਲੰਘੇ ਤਿੰਨ ਸਾਲਾਂ 'ਚ ਹਵਾ ਦੀ ਦਿਸ਼ਾ ਕੀ ਰਹੀ, ਸਾਰਾ ਰਿਕਾਰਡ ਖੇਤੀਬਾੜੀ ਯੂਨੀਵਰਸਿਟੀ ਕੋਲੇ ਆ। kejariwal ਸਾਹਿਬ ਆਪਣਾ ਕੋਈ ਵਿਗਿਆਨਿਕ ਭੇਜ ਕੇ ਫੋਟੋਕਾਪੀ ਲੈ ਸਕਦੇ ਨੇ ਰਿਕਾਰਡ ਸ਼ੁਦਾ, ਤਸਦੀਕ ਸ਼ੁਦਾ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਤੋਂ। ਹੁਣ ਜਦ ਹਵਾ ਦੀ ਦਿਸ਼ਾ ਹੀ ਬਹੁਤੇ ਦਿਨ ਉਧਰ ਨਹੀਂ ਸੀ, ਫਿਰ ਧੂੰਆਂ ਉਧਰ ਕਿਵੇਂ ਪਹੁੰਚ ਗਿਆ? ਕੀ ਪੰਜਾਬ ਦੀ ਪਰਾਲੀ ਦੇ ਧੂੰਏ ਨੂੰ ਕੋਈ ਦੁਸ਼ਮਣੀ ਹੈ ਦਿੱਲੀ 'ਚ ਵੀ ਮੈਂ ਦਿੱਲੀ 'ਚ ਜਾ ਕੇ ਟਿਕਣਾ? ਨਾ ਚੰਡੀਗੜ੍ਹ ਕਦੀ ਪ੍ਰਦੂਸ਼ਣ ਹੋਇਆ, ਨਾ ਚੰਡੀਗੜ੍ਹ ਕਦੀ ਹਨੇਰਾ ਪਿਆ।
ਜੀ
ਸੋ ਭਾਵ ਮੈਨੂੰ ਇਹ ਲੱਗਦਾ ਕਿ ਦਿੱਲੀ ਵਾਲੇ ਜਿਹੜੇ ਸਾਡੇ ਕਿਸਾਨ ਭਰਾ ਨੇ, ਦਿੱਲੀ ਦੀ ਸਰਕਾਰ ਉਹਨਾਂ ਵਾਲੇ ਪਾਸੇ ਧਿਆਨ ਨਹੀਂ ਦੇ ਰਹੀ।
ਜੀ
ਦਿੱਲੀ 'ਚ ਸੱਤਰ ਅੱਸੀ ਹਜ਼ਾਰ ਹੈਕਟੇਅਰ ਦੇ ਵਿੱਚ ਪਰਾਲੀ ਲੱਗਦੀ ਹੈ।
ਜੀ
ਆ ਹੁਣ ਮੈਂ ਤੁਹਾਨੂੰ ਗੱਲ ਵੀ ਸੁਣਾ ਦਿੰਦਾ ਜਰਨੈਲ ਸਿੰਘ ਉਹਨਾਂ ਦੀ, ਗਗਨ ਜੀ ਟਾਈਮ ਲੱਗਿਆ ਤੇ ਸੁਣਾ ਦਿਓ।
ਜੀ ਜੀ
ਜਰਨੈਲ ਸਿੰਘ ਕਹਿੰਦੇ ਅਸੀਂ ਘੋਲ ਬਣਾ ਲਿਆ ਸਾਡੇ ਕਿਸਾਨਾਂ ਨੂੰ ਅਸੀਂ ਦੇ ਰਹੇ ਹਾਂ, ਉਹ ਪਰਾਲੀ ਤੇ ਘੋਲ ਪਾ ਰਹੇ ਨੇ, ਪਰਾਲੀ ਦਾ ਕੰਮ ਹੋ ਜਾਂਦਾ ਹੈ।
ਜੀ, ਜੀ।
ਸਾਡੇ ਕਿਸਾਨ ਕਹਿੰਦੇ ਧੰਨਵਾਦ ਕਰਦਾ ਨਹੀਂ ਥੱਕਦੇ। ਇਹਦਾ ਮਤਲਬ ਹੈ ਕਿ ਦਿੱਲੀ ਦੀ ਪਰਾਲੀ ਜਿਹੜੀ ਸੱਤਰ ਅੱਸੀ ਹਜ਼ਾਰ ਹੈਕਟੇਅਰ ਅੰਦਾਜ਼ਨ, ਇੱਕ ਸੱਤਰ ਅੱਸੀ ਹਜ਼ਾਰ ਹੈਕਟੇਅਰ ਥੋੜਾ ਨਹੀਂ ਹੁੰਦਾ। ਪੰਜਾਬ 'ਚ ਜੇ ਚੌਂਤੀ ਲੱਖ ਹੈਕਟੇਅਰ ਹੋ ਰਿਹਾ ਤੇ ਪੰਜਾਬ ਦੇਖੋ ਵੱਡਾ ਕਿੱਡਾ ਹੈ ਤੇ ਦਿੱਲੀ ਛੋਟੀ ਜਿਹੀ ਆ, ਮੁੱਠੀ ਚ ਆ ਜੇ। ਸੋ ਸਿਆਸੀ ਤੌਰ ਤੇ ਇਲਜ਼ਾਮਬਾਜ਼ੀਆਂ ਜਿਹੜੀਆਂ ਪੰਜਾਬ ਵਾਲੇ ਪਾਸੇ ਸੀ ਗਗਨ, ਮੈਨੂੰ ਲੱਗਦਾ ਨਹੀਂ ਲਾਉਣੀਆਂ ਚਾਹੀਦੀਆਂ। ਪੰਜਾਬ ਦੇ ਕਿਸਾਨਾਂ ਦੀ ਬਹੁਤ ਵੱਡੀ ਬਦਨਾਮੀ ਹੈ ਜਿਹੜੀ ਇਹ ਦੁਨੀਆ ਭਰ ਦੇ ਲੀਡਰ ਜਿਹੜੇ ਕੇਂਦਰ 'ਚ ਬੈਠਦੇ ਨੇ ਜਾਂ ਦਿੱਲੀ 'ਚ ਬੈਠਦੇ ਨੇ ਉਹ ਕਰ ਰਹੇ ਨੇ। ਸੋ ਬਲਕਿ ਮੈਂ ਤਾਂ ਇੱਥੋਂ ਤੱਕ ਕਹੂੰਗਾ ਪੰਜਾਬ ਦੇ ਕਿਸਾਨਾਂ ਤੋਂ ਮਾਫੀ ਮੰਗਣੀ ਚਾਹੀਦੀ ਹੈ। ਅਗਰ ਅਸੀਂ ਖੇਤੀਬਾੜੀ ਯੂਨੀਵਰਸਿਟੀਆਂ ਦੇ ਸਾਇੰਟਿਸਟਾਂ ਦੀ ਗੱਲ ਤੇ ਭਰੋਸਾ ਨਹੀਂ ਕਰ ਸਕਦੇ ਤੇ ਫਿਰ ਕਦੀ ਵੀ ਦਿੱਲੀ ਦੇ ਪ੍ਰਦੂਸ਼ਣ ਦਾ ਸੁਧਾਰ ਨਹੀਂ ਹੋਣਾ, ਕਿਉਂਕਿ ਉਹਨਾਂ ਨੇ ਸਿਰਫ ਇਹੀ ਸੋਚੀ ਜਾਣਾ ਕਿ ਪੰਜਾਬ 'ਚ ਜਦੋਂ ਝੋਨਾ ਕੱਟਦੇ ਨੇ, ਪਰਾਲੀ ਸਾੜਦੇ ਨੇ, ਉਦੋਂ ਹੀ ਸਾਡੇ ਪ੍ਰਦੂਸ਼ਣ ਹੁੰਦਾ, ਤੇ ਮੈਨੂੰ ਲੱਗਦਾ ਦਿੱਲੀ 'ਚ ਨੁਕਸਾਨ ਹੋਰ ਹੋ ਜਾਣਾ। ਹੋਰ ਕੰਮਾਂ ਤੇ ਵੀ ਦਿੱਲੀ ਵਾਲੇ ਲੀਡਰਾਂ ਨੂੰ ਚਾਹੀਦਾ ਕਿ ਉਹ ਹੋਰ ਪਹਿਲੂਆਂ ਤੇ ਧਿਆਨ ਦੇ ਦੇਣ, ਗੱਡੀਆਂ ਦੇ ਸਲੈਂਸਰ ਚੈੱਕ ਕਰ ਲਿਆ ਕਰਨ, ਅਗਰ ਕੋਈ ਸਲੈਂਸਰਾਂ ਦੇ ਫਿਲਟਰ ਲੱਗਦੇ ਨੇ ਉਹ ਲਾ ਦੇਣ। ਇਹ ਵੀ ਪਤਾ ਲੱਗਿਆ ਕਿ ਦਿੱਲੀ 'ਚ ਜਿੰਨੇ ਜਿੰਨੀਆਂ ਗੱਡੀਆਂ ਦਿੱਲੀ 'ਚ ਤੁਰੀਆਂ ਫਿਰਦੀਆਂ ਨੇ, ਜਿੰਨਾ ਵਹੀਕਲ ਦਾ ਟ੍ਰੈਫਿਕ ਹੈ, ਇਹ ਵੀ ਪਤਾ ਲੱਗਿਆ ਕਿ ਉਹ ਸਭ ਤੋਂ ਵੱਡਾ ਜ਼ਿੰਮੇਦਾਰ ਹੈ ਦਿੱਲੀ ਦੇ ਵਿੱਚ ਮਾੜੀ ਹਵਾ ਦੀ ਹਵਾ ਦੇ ਲਈ ਤੇ ਮਾੜੀ ਹਵਾ ਦੀ ਕੁਆਲਿਟੀ ਦੇ ਲਈ। ਸੋ ਸਿੱਧਾ ਪੰਜਾਬ ਦੇ ਕਿਸਾਨਾਂ ਤੇ ਇਲਜ਼ਾਮ ਨਹੀਂ ਲਾਉਣਾ ਚਾਹੀਦਾ ਸੀ। ਅੱਜ ਇੱਕ ਬਹੁਤ ਵੱਡੇ ਝੂਠ ਦਾ ਪਰਦਾਫਾਸ਼ ਹੈ ਜਿਹੜਾ ਉਹ ਵਿਗਿਆਨਕਾਂ ਨੇ ਕਰ ਦਿੱਤਾ। ਮੈਂ ਫੇਰ ਕਹਿੰਦਾ, ਹੋ ਸਕਦਾ ਹਰਿਆਣੇ ਦਾ ਧੂੰਆਂ ਮਾੜਾ ਮੋਟਾ ਜਾਂਦਾ ਹੋਵੇ, ਪਰ ਜੇ ਪੰਜਾਬ 'ਚ ਹਵਾ ਕਾਮ ਕੰਡੀਸ਼ਨ 'ਚ ਹੈ, ਦੋ ਕਿਲੋਮੀਟਰ ਤੋਂ ਜ਼ਿਆਦਾ ਉਹਦੀ ਰਫ਼ਤਾਰ ਨਹੀਂ, ਫਿਰ ਹਰਿਆਣੇ ਦੀ ਵੀ ਕਿਵੇਂ ਪਹੁੰਚ ਜੂਗੀ? ਸੋ ਸਿੱਧੇ ਤੌਰ ਤੇ ਹਰਿਆਣੇ ਨੂੰ ਵੀ ਜ਼ਿੰਮੇਦਾਰ ਨਹੀਂ ਠਹਿਰਾਇਆ ਜਾਣਾ ਚਾਹੀਦਾ। ਹਾਂ, ਜਿਹੜੇ ਦਿੱਲੀ ਦੇ ਨਾਲ ਲੱਗਦੇ ਹਰਿਆਣੇ ਦੇ ਇਲਾਕੇ ਨੇ ਉਹ ਕਿਤੇ ਨਾ ਕਿਤੇ ਮਾੜਾ ਮੋਟਾ ਨੁਕਸਾਨ ਕਰ ਸਕਦੇ ਨੇ, ਪਰ ਦਿੱਲੀ ਦੀ ਸਰਕਾਰ ਨੂੰ ਵੀ ਚਾਹੀਦਾ ਤੇ ਕੇਂਦਰ ਦੀ ਸਰਕਾਰ ਨੂੰ ਵੀ ਚਾਹੀਦਾ ਕਿ ਵਿੱਤੀ ਮਦਦ ਕਿਸਾਨਾਂ ਦੀ ਕਰੋ ਤਾਂ ਕਿ ਪਰਾਲੀ ਸਾਂਭੀ ਜਾਵੇ। ਕਿਸਾਨ ਪਰਾਲੀ ਖੁਸ਼ੀ ਨਾਲ ਨਹੀਂ ਸਾੜਦਾ, ਇਹ ਸਰਕਾਰ ਦੀ ਜ਼ਿੰਮੇਵਾਰੀ ਹੋਣੀ ਚਾਹੀਦੀ ਹੈ ਵੀ ਅਸੀਂ ਪਰਾਲੀ ਚੱਕੀਏ।
ਤੇ ਹੁਣ ਵਧਦੇ ਅਗਲੀ ਖਬਰ ਦੇ ਵੱਲ। ਪੰਜਾਬ ਦੇ ਵਿੱਚ ਲਗਾਤਾਰ ਚਰਚਾਵਾਂ ਸਨ ਕਿ Captain Amrinder singh ਨੇ ਰਾਸ਼ਟਰਪਤੀ ਦੇ ਕੋਲ ਜਾਣ ਦੇ ਲਈ ਪੰਜਾਬ ਦੀਆਂ ਸਾਰੀਆਂ ਧਿਰਾਂ ਨੂੰ ਆਪਣੇ ਨਾਲ ਜਾਣ ਦਾ ਸੱਦਾ ਦਿੱਤਾ ਹੈ, ਜਿਸ ਤੋਂ ਬਾਅਦ ਸਾਰੀਆਂ ਵਿਰੋਧੀ ਧਿਰਾਂ ਸੰਕਟ ਦੇ ਵਿੱਚ ਸਨ, ਕਿਉਂਕਿ akali dal ਅਤੇ aam aadmi party ਪਹਿਲਾਂ ਹੀ Captain Amrinder singh ਦੇ ਬਿੱਲਾਂ ਦਾ ਵਿਰੋਧ ਕਰ ਚੁੱਕੇ ਨੇ, ਜਿਸ ਤੋਂ ਬਾਅਦ Captain Amrinder singh ਦੇ ਸੱਦੇ ਨੂੰ ਹੁਣ aam aadmi party ਠੁਕਰਾ ਚੁੱਕੀ ਹੈ। aam aadmi party ਦਾ ਕਹਿਣਾ ਹੈ ਕਿ ਉਹ ਦਿੱਲੀ ਜਾਣ ਵਾਲੇ ਪੰਜਾਬ ਦੇ ਵਫਦ ਦੇ ਵਿੱਚ ਨਹੀਂ ਜਾਣਗੇ। aam aadmi party ਦੇ ਆਗੂ ਹਰਪਾਲ ਸਿੰਘ ਚੀਮਾ ਦੇ ਵੱਲੋਂ ਪ੍ਰੈਸ ਵਾਰਤਾ ਕੀਤੀ ਗਈ ਹੈ। ਪਹਿਲਾਂ ਪ੍ਰੈਸ ਵਾਰਤਾ ਸੁਣਾਉਂਦੇ ਹਾਂ ਤੇ ਫਿਰ ਇਸ ਦੇ ਉੱਤੇ ਚਰਚਾ ਦੇ ਲਈ ਸੁਰਿੰਦਰ ਡੱਲਾ ਹੋਣਾਂ ਕੋਲ ਚੱਲਾਂਗੇ।
Captain Amrinder singh ਨੇ ਇੱਕ ਵਫਦ ਦੀ ਗੱਲ ਕੀਤੀ ਹੈ ਕਿ ਇੱਕ ਵਫਦ ਜਿਹੜਾ ਹੈਗਾ ਚਾਰ ਤਰੀਕ ਨੂੰ ਦੇਸ਼ ਦੇ ਰਾਸ਼ਟਰਪਤੀ ਕੋਲੇ ਜਾਊਗਾ। ਜਿਹੜਾ ਬਿੱਲ, ਜਿਹੜੇ ਕਾਨੂੰਨ ਪੰਜਾਬ ਸਰਕਾਰ ਨੇ ਪਾਸ ਕੀਤੇ ਨੇ, ਪੰਜਾਬ ਦੀ ਵਿਧਾਨ ਸਭਾ ਨੇ ਵੀਹ ਤਰੀਕ ਨੂੰ ਪਾਸ ਕੀਤੇ ਨੇ, ਉਹਨਾਂ ਤੇ ਦਸਤਖਤ ਕਰਵਾਉਣ ਦੇ ਲਈ ਰਾਸ਼ਟਰਪਤੀ ਦੇ ਦਬਾਅ ਬਣਾਵਾਂਗੇ। ਇਸ ਨੀਤੀ ਦੇ ਤਹਿਤ ਜਿਹੜਾ ਹੈਗਾ ਕਾਂਗਰਸ party ਦੇ ਮੁੱਖ ਮੰਤਰੀ Captain ਸਾਹਿਬ ਜਿਹੜਾ ਹੈਗਾ ਚਾਰ ਤਰੀਕ ਨੂੰ ਜਿਹੜਾ ਉਹ ਰਾਸ਼ਟਰਪਤੀ ਕੋਲ ਜਾ ਰਹੇ ਨੇਗੇ। Aam Aadmi party Aam Aadmi party ਦੇ ਜਿੰਨੇ ਵੀ ਵਿਧਾਇਕ ਨੇ, ਸਾਰੇ ਵਿਧਾਇਕ ਇਸ ਜਿਹੜਾ ਵਫਦ ਆ, ਜਿਹੜਾ ਪ੍ਰਧਾਨ ਪ੍ਰਧਾਨ ਮੰਤਰੀ ਮਿਲਣ ਵਾਲਾ ਵਫਦ ਆ, ਉਹਦਾ ਹਿੱਸਾ ਨਹੀਂ ਬਣਨਗੇ। ਆਮ ਆਦਮੀ party ਜਦੋਂ ਜਦੋਂ ਆਮ ਆਦਮੀ party ਰਾਸ਼ਟਰਪਤੀ ਨੂੰ ਮਿਲਣ ਵਾਲਾ ਜਿਹੜਾ ਵਫਦ ਆ ਪੰਜਾਬ ਸਰਕਾਰ ਦਾ, Captain ਸਾਹਿਬ ਦਾ, ਉਹਦਾ ਹਿੱਸਾ ਨਹੀਂ ਬਣੂਗੀ। ਉਹਦਾ ਕਾਰਨ ਬੜਾ ਸਪਸ਼ਟ ਆ ਕਿ ਇਹ ਜਿਹੜਾ ਬਿੱਲ ਨੇ, ਇਹ ਜਿਹੜੇ ਜਿਹੜੇ ਕਾਨੂੰਨ ਪੰਜਾਬ ਸਰਕਾਰ ਨੇ ਪਾਸ ਕੀਤੇ ਨੇ, ਜਿਹੜੇ ਖੇਤੀਬਾੜੀ ਕਾਨੂੰਨ ਪੰਜਾਬ ਸਰਕਾਰ ਨੇ ਪਾਸ ਕੀਤੇ ਨੇਗੇ, ਇਹਨਾਂ ਤੇ ਹਾਲੇ ਤੱਕ ਇਹਨਾਂ ਤੇ ਹੁਣ ਤੱਕ ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੇ ਗਵਰਨਰ, ਪੰਜਾਬ ਦੇ ਮਾਨਯੋਗ ਗਵਰਨਰ ਸਾਹਿਬ ਨੇ ਹਜੇ ਤੱਕ ਨਾ ਸਹਿਮਤੀ ਦਿੱਤੀ ਆ, ਨਾ ਕੋਈ ਆਪਣੀ ਮੋਹਰ ਲਾਈ ਆ, ਨਾ ਕੋਈ ਆਪਣੇ ਦਸਤਖਤ ਕੀਤੇ ਨੇ। ਹਾਲੇ ਤੱਕ ਪੰਜਾਬ ਦੇ ਗਵਰਨਰ ਸਾਹਿਬ ਨੇ ਕੋਈ ਜਿਹੜੀ ਆ ਸਹਿਮਤੀ ਇਹਨਾਂ ਬਿੱਲਾਂ ਨੂੰ ਦਿੱਤੀ, ਕਿਉਂਕਿ ਜਦੋਂ ਇਹਨਾਂ ਤੋਂ ਇੱਥੋਂ ਸਹਿਮਤੀ ਮਿਲੂਗੀ, ਜਦੋਂ ਪੰਜਾਬ ਦੇ ਮਾਨਯੋਗ ਗਵਰਨਰ ਸਾਹਿਬ ਸਹਿਮਤੀ ਦੇਣਗੇ, ਉਸ ਤੋਂ ਬਾਅਦ ਇਹ ਬਿੱਲ ਜਿਹੜੇ ਹੈਗੇ ਨੇ ਫੇਰ ਰਾਸ਼ਟਰਪਤੀ ਕੋਲ ਜਾਣਗੇ। ਹਾਲੇ ਤੱਕ ਇਹ ਬਿੱਲ ਜਿਹੜੇ ਹੈਗੇ ਨੇ ਰਾਸ਼ਟਰਪਤੀ ਕੋਲੇ ਪਹੁੰਚੇ ਹੀ ਹੈ ਨਹੀਂ। ਪਰ ਲੇਕਿਨ ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੇ ਜਿਹੜੇ ਮੁੱਖ ਮੰਤਰੀ ਸਾਹਿਬ ਨੇ, ਉਹ ਨੌਟੰਕੀ ਕਰ ਰਹੇ ਨੇ, ਉਹ ਡਰਾਮਾ ਕਰ ਰਹੇ ਨੇਗੇ। ਉਹ ਪੰਜਾਬ ਦੇ ਕਿਸਾਨਾਂ ਦਾ, ਮੈਂ ਸਮਝਦਾ, ਫਰਜ਼ੀ ਜਿਹੜਾ ਹੈਗਾ ਫਰਜ਼ੀ ਨੇਤਾ ਬਣਨ ਦੀ ਕੋਸ਼ਿਸ਼ ਕਰ ਰਹੇ ਨੇਗੇ। ਲੋਕਾਂ ਨੂੰ, ਪੰਜਾਬ ਦੇ ਕਿਸਾਨਾਂ ਨੂੰ ਭਰਮਾ ਰਹੇ ਨੇਗੇ। ਪੰਜਾਬ ਦੇ ਕਿਸਾਨਾਂ ਨੇ, ਪੰਜਾਬ ਦੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਨੇ, ਪੰਜਾਬ ਦੇ ਜਿੰਨੀਆਂ ਵੀ ਫਾਰਮਰ ਯੂਨੀਅਨ ਨੇਗੀਆਂ, ਜਿਹੜੀਆਂ ਇਸ ਸਮੇਂ ਮੈਂ ਸਮਝਦਾ ਧਰਨਿਆਂ ਤੇ ਬੈਠੀਆਂ ਨੇ, ਜਿਹੜੀਆਂ ਕੇਂਦਰ ਦੇ ਤਿੰਨ ਕਾਲੇ ਕਾਨੂੰਨਾਂ ਦਾ, ਤਿੰਨ ਨਹੀਂ ਬਲਕਿ ਹੁਣ ਤਾਂ ਚਾਰ ਹੋ ਗਏ, ਇੱਕ ਪਰਾਲੀ ਵਾਲਾ ਆ ਗਿਆ, ਜਿਹੜੇ ਚਾਰ ਕਾਲੇ ਕਾਨੂੰਨ ਨੇ ਕੇਂਦਰ ਦੇ, ਉਹਨਾਂ ਦਾ ਲਗਾਤਾਰ ਪੰਜਾਬ ਦੀਆਂ ਸਾਰੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ ਵਿਰੋਧ ਕਰ ਰਹੀਆਂ ਨੇਗੀਆਂ। ਸੋ ਇਸ ਗੱਲ ਕਰਕੇ ਆਮ ਆਦਮੀ party ਵੀ ਉਹਦਾ ਹਿੱਸਾ ਨਹੀਂ ਬਣੂਗੀ।
ਜੀ ਡੱਲਾ ਜੀ, ਕਿਸ ਤਰ੍ਹਾਂ ਵੇਖ ਰਹੇ ਹੋ ਆਮ ਆਦਮੀ party ਦੇ ਇਸ ਸਟੈਂਡ ਨੂੰ? ਆਮ ਆਦਮੀ party ਨੇ ਦਿੱਲੀ ਜਾਣ ਤੋਂ ਇਨਕਾਰ ਕਰ ਦਿੱਤਾ ਹੈ। ਦਿੱਲੀ ਜਾ ਕੇ ਉਹ ਰਾਸ਼ਟਰਪਤੀ ਸਾਹਿਬ ਨੂੰ ਜੋ ਮੰਗ ਪੱਤਰ Captain Amrinder singh ਨੇ ਜੇ ਦੇਣਾ ਹੈ, ਉਸ ਵਫਦ ਦੇ ਵਿੱਚ ਆਮ ਆਦਮੀ party ਨਹੀਂ ਜਾਏਗੀ।
ਦੇਖੋ, ਮੈਨੂੰ ਇਹ ਲੱਗਦਾ ਹੈ ਕਿ ਸਾਰੀਆਂ ਸਾਡੀਆਂ ਪੋਲੀਟੀਕਲ ਪਾਰਟੀਆਂ ਇਕੱਠੀਆਂ ਹੋ ਕੇ ਗਵਰਨਰ ਕੋਲੇ ਗਈਆਂ ਸੀ, ਜਾਂ ਤਾਂ ਗਵਰਨਰ ਕੋਲੇ ਨਾ ਜਾਂਦੇ।
ਜੀ
ਮੈਨੂੰ ਇਹ ਲੱਗਦਾ ਹੈ ਕਿ ਸਿਆਸੀ ਤੌਰ ਤੇ ਜਿਹੜੀ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਦੀ ਏਕਤਾ ਟੁੱਟ ਗਈ ਇਸ ਮੁੱਦੇ ਤੇ, ਸਿਆਸਤ ਕਰਕੇ ਸਾਡੀਆਂ ਪੋਲੀਟੀਕਲ ਪਾਰਟੀਆਂ ਖਿੰਡੀਆਂ ਨੇ।
ਜੀ
ਅਗਰ ਆਮ ਆਦਮੀ party ਰਾਸ਼ਟਰਪਤੀ ਕੋਲੇ ਜਾਂਦੀ ਹੈ, ਪੂਰੇ ਮੁਲਕ 'ਚ ਸੁਨੇਹਾ ਜਾਊਗਾ ਕਿ ਪੰਜਾਬ 'ਚ ਇਸ ਮੁੱਦੇ ਤੇ akali dal ਵੀ, aam aadmi party ਵੀ ਔਰ ਕਾਂਗਰਸ ਵੀ ਔਰ ਲੋਕ ਇਨਸਾਫ party ਵਾਲੇ ਵੀ, ਅਗਰ ਇਹ ਸਾਰੇ ਇਕੱਠੇ ਹੋ ਕੇ ਰਾਸ਼ਟਰਪਤੀ ਕੋਲ ਜਾਂਦੇ ਆ, ਇੱਕ ਮੁਲਕ ਨੂੰ ਸੁਨੇਹਾ ਜਾਊਗਾ ਕਿ ਪੰਜਾਬ ਦੀਆਂ ਸਾਰੀਆਂ ਪੋਲੀਟੀਕਲ ਪਾਰਟੀਆਂ ਕਿਸਾਨ ਹੱਕਾਂ 'ਚ ਰਾਸ਼ਟਰਪਤੀ ਕੋਲੇ ਗਈਆਂ ਨੇ।
ਜੀ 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 ਜੀ
ਆਮ ਆਦਮੀ party ਵਾਲਿਆਂ ਨੂੰ ਜੇ ਹੁਣ ਮਤੇ ਪਸੰਦ ਨਹੀਂ, ਆਪਣਾ ਮੰਗ ਪੱਤਰ ਨਾਲ ਲਾ ਦੇਣ Captain Amrinder ਨੂੰ ਕਹਿ ਕੇ, akali dal ਵਾਲੇ ਆਪਣਾ ਮੰਗ ਪੱਤਰ ਨਾਲ ਲਾ ਦੇਣ, ਪਰ ਅਗਰ ਇਕੱਠੇ ਹੋ ਕੇ ਉੱਥੇ ਜਾਣਗੇ ਤੇ ਪੂਰੇ ਮੁਲਕ 'ਚ ਸੁਨੇਹਾ ਜਾਊਗਾ ਕਿ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਇਕੱਠੀਆਂ ਨੇ। ਜੇ ਅੱਜ ਸਾਡੀਆਂ ਪੋਲੀਟੀਕਲ ਪਾਰਟੀਆਂ ਇਕੱਠੀਆਂ ਹੋ ਕੇ ਨਹੀਂ ਜਾਂਦੀਆਂ, ਮੈਨੂੰ ਇਹ ਲੱਗਦਾ ਇਹਦੇ ਪਿੱਛੇ ਸਿਆਸਤ ਹੈ। ਇਹ ਪੋਲੀਟੀਕਲ ਪਾਰਟੀਆਂ ਸਾਡੀਆਂ ਸਾਰੀਆਂ ਹੀ ਇਹ ਸਿਆਸੀ ਤਾਕੀ ਚੋਂ ਵੀਹ ਸੌ ਬਾਈ ਦੇਖ ਰਹੀਆਂ ਨੇ। ਹੁਣ ਇਹਨਾਂ ਨੂੰ ਇਹ ਲੱਗਦਾ ਕਿ ਪ੍ਰਧਾਨ ਮੰਤਰੀ ਸਾਹਿਬ ਕੋਲੇ ਇਕੱਠੇ ਹੋ ਕੇ ਜਾਣਾ ਚਾਹੀਦਾ। ਸੋ ਪ੍ਰਧਾਨ ਮੰਤਰੀ ਕੋਲੇ ਵੀ ਜਾਇਓ, ਪ੍ਰਧਾਨ ਮੰਤਰੀ ਸਾਹਿਬ ਕਿਹੜਾ ਚੀਨ 'ਚ ਰਹਿੰਦੇ ਨੇ, ਇੰਡੀਆ 'ਚ ਹੀ ਰਹਿੰਦੇ ਨੇ। ਸੋ ਰਾਸ਼ਟਰਪਤੀ ਕੋਲੇ ਮੈਨੂੰ ਲੱਗਦਾ ਕਿ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਜਾਣਾ ਚਾਹੀਦਾ। ਔਰ ਮੈਨੂੰ ਇਹ ਲੱਗਦਾ ਜਿਹੜੀ ਪੋਲੀਟੀਕਲ party ਇਕੱਠੇ ਹੋ ਕੇ ਪੰਜਾਬ 'ਚ ਸਰਕਾਰੀ ਧਿਰ ਨਾਲ, akali dal ਹੈ, aap ਹੈ, ਲੋਕ ਇਨਸਾਫ party ਹੈ, ਪੀਡੀਏ ਹੈ, ਸਾਰੀਆਂ ਏ ਬੀ ਸੀ ਡੀ ਆ, ਨਵੇਂ ਸਾਡੇ ਟਕਸਾਲੀ ਇਹ ਵੀ ਚਲੇ ਜਾਣ, ਕੀ ਹੋਇਆ ਜੇ ਵਿਧਾਇਕ ਨਹੀਂ ਹੈ, ਅਗਲੀ ਵਾਰੀ ਬਣ ਜਾਣਗੇ। ਇਹ ਸਾਰੇ ਇਕੱਠੇ ਹੋ ਕੇ ਚਲੇ ਜਾਣ Captain Amrinder ਦੇ ਨਾਲ, ਸਾਰੀਆਂ ਪੋਲੀਟੀਕਲ ਪਾਰਟੀਆਂ ਦਾ ਡੈਪੂਟੇਸ਼ਨ ਰਾਸ਼ਟਰਪਤੀ ਕੋਲੇ ਜਾਊਗਾ। ਨਿਸ਼ਚਿਤ ਤੌਰ ਤੇ ਕੇਂਦਰ ਸਰਕਾਰ ਤੇ ਦਬਾਅ ਬਣੂਗਾ ਕਿ ਪੰਜਾਬ 'ਚ ਸਿਰਫ ਬੀਜੇਪੀ ਇੱਕ ਪਾਸੇ ਹੈ, ਕਿਉਂਕਿ ਬੀਜੇਪੀ ਦੇ ਦੋ ਐਮਐਲਏ ਨੇ ਜਾਣਾ ਨਹੀਂ ਰਾਸ਼ਟਰਪਤੀ ਕੋਲੇ। ਕੇਂਦਰ ਤੱਕ ਇਹ ਸੁਨੇਹਾ ਜਾਣਾ ਚਾਹੀਦਾ ਹੈ ਕਿ ਸਿਰਫ ਬੀਜੇਪੀ ਦੇ ਦੋ ਐਮਐਲਏ ਰਾਸ਼ਟਰਪਤੀ ਕੋਲੇ ਨਹੀਂ ਗਏ, ਪੰਜਾਬ 'ਚ ਬਾਕੀ ਸਾਰੀਆਂ ਪੋਲੀਟੀਕਲ ਪਾਰਟੀਆਂ ਰਾਸ਼ਟਰਪਤੀ ਕੋਲੇ ਗਈਆਂ ਨੇ ਔਰ ਪੰਜਾਬ ਦੇ ਕਿਸਾਨਾਂ ਦੇ ਲਈ ਇਨਸਾਫ ਦੀ ਮੰਗ ਕਰਕੇ ਆਈਆਂ ਨੇ।
ਜੀ ਜੀ
ਜਿਹੜੀ ਜਿਹੜੀ ਪੋਲੀਟੀਕਲ party ਵੀ ਨਹੀਂ ਜਾਊਗੀ, ਮੈਨੂੰ ਇਹ ਲੱਗਦਾ ਹੈ ਕਿ ਪੰਜਾਬ ਦੇ ਕਿਸਾਨ ਦਿਲਾਂ ਦੇ ਵਿੱਚ ਜ਼ਰੂਰ ਸੋਚਣਗੇ ਕਿ ਆਖਰ ਇਹ ਪੋਲੀਟੀਕਲ ਪਾਰਟੀਆਂ ਕਿਉਂ ਨਹੀਂ ਗਈਆਂ।
ਜੀ ਜੀ ਜੀ
ਜੇ ਰਾਜਪਾਲ ਨੂੰ ਮੰਗ ਪੱਤਰ ਦੇ ਸਕਦੇ aam aadmi party ਵਾਲੇ, ਤੇ Captain Amrinder ਦੇ ਨਾਲ ਜਾ ਕੇ ਉਸੇ ਦਿਨ ਰਾਸ਼ਟਰਪਤੀ ਨੂੰ ਵੀ ਮੰਗ ਪੱਤਰ ਨਾਲ ਜੋੜ ਦੇਣ, ਜਿਹੜਾ ਇਹਨਾਂ ਨੇ ਸਾਂਝਾ ਉੱਥੇ ਮੰਗ ਪੱਤਰ ਦੇਣਾ।
ਜੀ ਜੀ
ਪਰ ਮੈਨੂੰ ਇਹ ਲੱਗਦਾ ਕਿ ਜਾਣਾ ਜ਼ਰੂਰ ਚਾਹੀਦਾ ਹੈ, ਕਿਉਂਕਿ ਇਹਦੇ ਨਾਲ ਸਾਡਾ ਏਕਾ ਦਿਖੂਗਾ। ਅਗਰ ਸਾਡੀਆਂ ਕੋਈ ਪੋਲੀਟੀਕਲ ਪਾਰਟੀਆਂ ਨਹੀਂ ਜਾਣਗੀਆਂ, ਕੌਮੀ ਚੈਨਲਾਂ ਨੇ ਫੇਰ ਭੰਡੀ ਪ੍ਰਚਾਰ ਕਰਨਾ ਹੈ। ਕਈ ਸਾਡੇ ਕੌਮੀ ਚੈਨਲ ਨੇ ਜਿਹੜੇ ਭੰਡੀ ਪ੍ਰਚਾਰ ਕਰਨਗੇ ਕਿ ਪੰਜਾਬ 'ਚ ਸਿਆਸੀ ਫੁੱਟ ਪੈ ਗਈ, ਜਦਕਿ ਸਾਨੂੰ ਤਾਂ ਪਤਾ ਹੀ ਹੈ ਸਾਰਿਆਂ ਨੂੰ ਪੈ ਗਈ, ਪਰ ਹਜੇ ਦਿੱਲੀ 'ਚ ਜ਼ਿਆਦਾ ਨਹੀਂ ਪਤਾ ਹੋਣਾ। ਇਹ ਸਿਆਸੀ ਫੁੱਟ ਨਹੀਂ ਦਿਖਣੀ ਚਾਹੀਦੀ। ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਦੇ ਜਿਹੜੇ ਵੱਖਰੇ ਵੱਖਰੇ ਹਿੱਤ ਨੇ ਜਾਂ ਟਕਰਾਅ ਨੇ, ਉਹ ਵੱਖਰੀ ਤੌਰ ਤੇ ਰੱਖ ਦਿਓ। ਔਰ ਮੈਂ aam aadmi party ਵਾਲੇ ਨੂੰ ਇਹ ਵੀ ਜ਼ਰੂਰ ਕਹੂੰਗਾ ਕਿ ਕਿਸਾਨ ਇਕੱਲਾ ਪੰਜਾਬ ਦਾ ਨਹੀਂ, ਦਿੱਲੀ ਦਾ ਵੀ ਹੈ। ਆ ਦਿੱਲੀ ਵਾਲਿਆਂ ਨੂੰ ਵੀ ਸਮਝਾਓ, ਦਿੱਲੀ ਦੇ ਵਿੱਚ ਵੀ kejariwal ਦੀ ਸਰਕਾਰ ਹੈ ਜਿਹੜੀ, ਉਹ ਪਰਾਲੀ ਨਾ ਸਾੜਨ ਦਾ ਮੁਆਵਜ਼ਾ ਦੇਵੇ। ਇਕੱਲੇ ਘੋਲ ਦੇ ਕੇ ਕੰਮ ਨਹੀਂ ਚੱਲਣਾ। ਜਰਨੈਲ ਸਿੰਘ ਹੁਣੀ ਕਹਿੰਦੇ ਅਸੀਂ ਘੋਲ ਬਣਾ ਕੇ ਦੇ ਰਹੇ ਹਾਂ ਇਹਨਾਂ ਨੂੰ, ਪਰਾਲੀ ਸਾਂਭਣ ਲਈ ਉਹਨਾਂ ਨੂੰ ਦਿਓ। ਔਰ ਇਹਦੇ ਤੇ bhagwant mann ਕੀ ਜਵਾਬ ਦਊਗਾ? ਆਪ ਵਾਲੇ ਕਹਿੰਦੇ ਪੰਜਾਬ 'ਚ ਫਸ ਸਬਜ਼ੀਆਂ ਦੀ ਐਮਐਸਪੀ ਲਾਈ ਜਾਵੇ। ਆਪ ਵਾਲਿਆਂ ਦੀ ਮੰਗ ਇਕੱਲੀ ਪੰਜਾਬ ਲਈ ਕਿਉਂ ਹੈ? ਦਿੱਲੀ ਦੇ ਕਿਸਾਨਾਂ ਦੇ ਲਈ ਕਿਉਂ ਨਹੀਂ ਐਮਐਸਪੀ ਲੱਗਣੀ ਚਾਹੀਦੀ? ਕੀ ਸਿਆਸੀ ਹਿੰਮਤ ਕਰਨਗੇ ਆਪ ਵਾਲੇ, arvind kejariwal ਤੋਂ ਇਹ ਮੰਗ ਕਰ ਸਕਣਗੇ ਕਿ ਦਿੱਲੀ 'ਚ ਵੀ ਵਿਧਾਨ ਸਭਾ ਦਾ ਸੈਸ਼ਨ ਬੁਲਾਓ ਤੇ ਕੇਰਲਾ ਦੀ ਤਰਜ਼ ਤੇ ਸਬਜ਼ੀਆਂ ਤੇ ਐਮਐਸਪੀ ਲਾਓ?
ਜੀ
ਸੋ ਇਸ ਕਰਕੇ ਜਿਹੜੀ ਸਿਆਸਤ ਹੈ ਉਹ ਇੱਕ ਦਿਸ਼ਾ 'ਚ ਹੋਣੀ ਚਾਹੀਦੀ ਹੈ, ਪੰਜਾਬ ਲਈ ਵੱਖਰੀ ਤੇ ਦਿੱਲੀ ਲਈ ਵੱਖਰੀ ਨਹੀਂ ਹੋਣੀ ਚਾਹੀਦੀ।
ਜੀ
ਇਸੇ ਕਰਕੇ ਮੈਂ kejariwal ਨੂੰ ਕਹਿਣਾ ਹੁੰਦਾ ਕਿ kejariwal ਕਈ ਵਾਰੀ ਜਿੰਨੀ ਤੇਜ਼ੀ ਨਾਲ kejariwal ਨੇ ਮਾਫੀਆਂ ਮੰਗੀਆਂ ਸੀ ਐਸ ਵਾਈ ਐਲ ਤੇ, ਜਿੰਨੀ ਤੇਜ਼ੀ ਨਾਲ kejariwal ਨੇ ਯੂ ਟਰਨ ਲਏ ਸੀ, ਸਿਆਸੀ ਤੌਰ ਤੇ ਇਹਦੇ ਨਾਲ ਵੀ ਪੰਜਾਬ ਦਾ ਨੁਕਸਾਨ ਹੈ।
ਜੀ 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 ਜੀ
ਦਿੱਲੀ 'ਚ ਉਹੀ ਫੈਸਲੇ ਹੋਣੇ ਚਾਹੀਦੇ ਨੇ, ਭਾਵੇਂ ਦਿੱਲੀ ਦੀ ਸਰਕਾਰ ਹੈ, ਜਿਹੋ ਜਿਹੇ ਫੈਸਲੇ aam aadmi party Punjab 'ਚ ਚਾਹੁੰਦੀ ਹੈ, ਤਾਂ ਹੀ ਆਪ ਵਾਲਿਆਂ ਦਾ ਸਿਆਸੀ ਫਾਇਦਾ ਪੰਜਾਬ 'ਚ ਹੋਣਾ ਹੈ, ਨਹੀਂ ਤਾਂ ਲੋਕਾਂ ਨੇ ਭਰੋਸਾ ਨਹੀਂ ਕਰਨਾ।
ਜੀ
ਗਗਨ,
ਡੱਲਾ ਸਾਹਿਬ, ਨਿਗਾਹਾਂ ਹੁਣ akali dal ਦੇ ਉੱਤੇ ਵੀ ਨੇ ਕਿ akali dal ਪੰਜਾਬ ਸਰਕਾਰ ਦੇ ਉਸ ਵਫਦ ਦੇ ਵਿੱਚ ਜਾਵੇਗਾ ਜਿਸ ਵਫਦ ਦੇ ਵਿੱਚ ਸਾਰੀਆਂ ਹੀ ਪਾਰਟੀਆਂ ਨੂੰ ਸੱਦਾ ਦਿੱਤਾ ਗਿਆ, ਕਿਉਂਕਿ ਦੋ ਹੀ ਪਾਰਟੀਆਂ ਸਨ ਜਿਨ੍ਹਾਂ ਨੇ ਵਿਧਾਨ ਸਭਾ ਦੇ ਵਿੱਚੋਂ ਬਾਹਰ ਆਉਣ ਤੋਂ ਬਾਅਦ ਰਾਜਪਾਲ ਕੋਲ ਤਾਂ ਇਕੱਠੇ ਗਏ ਨੇ, ਪਰ ਰਾਜਪਾਲ ਸਾਹਿਬ ਤੋਂ ਬਾਹਰ ਆਉਂਦਿਆਂ ਹੀ ਉਹਨਾਂ ਨੇ ਆਪਣਾ ਯੂ ਟਰਨ ਲਿਆ ਸੀ। aam aadmi party ਅਤੇ akali dal ਇਹਨਾਂ ਦੋਹਾਂ ਨੇ ਕਿਹਾ ਸੀ ਕਿ Captain Amrinder singh ਦੇ ਵੱਲੋਂ ਲਿਆਂਦੇ ਗਏ ਮਤੇ ਪੰਜਾਬ ਦੇ ਹਿੱਤ ਦੇ ਵਿੱਚ ਨਹੀਂ, ਇਹਨਾਂ ਮਤਿਆਂ ਨੂੰ ਹੋਰ ਵੱਖਰੇ ਤਰੀਕੇ ਦੇ ਨਾਲ ਪਾਸ ਕੀਤਾ ਜਾਣਾ ਚਾਹੀਦਾ ਸੀ। ਤੁਸੀਂ ਕਿਸ ਤਰ੍ਹਾਂ ਵੇਖ ਰਹੇ ਹੋ ਕਿ aam aadmi party ਇਨਕਾਰ ਕਰ ਚੁੱਕੀ ਹੈ ਤੇ akali dal ਨੂੰ ਕਿੱਦਾਂ ਵੇਖ ਰਹੇ ਹੋ? akali dal ਦੇ ਉੱਤੇ ਧਰਮ ਸੰਕਟ ਹੈ।
ਦੇਖੋ, ਮੈਨੂੰ ਇਹ ਲੱਗਦਾ ਕਿ akali dal ਨੇ ਜਿਸ ਦਿਨ ਗਵਰਨਰ ਦੇ ਨਾਲ ਗਏ ਨੇ, ਸ਼ਰਨਜੀਤ ਸਿੰਘ ਢਿੱਲੋਂ akali dal ਦੇ ਵਿਧਾਇਕ ਦਲ ਦਾ ਆਗੂ ਨਾਲ ਖੜਾ ਸੀ Captain Amrinder singh ਦੇ ਔਰ ਉਦਣ ਸ਼ਰਨਜੀਤ ਢਿੱਲੋਂ ਹੋਣੀ ਕਹਿੰਦੇ ਸੀ ਕਿ ਅੱਜ ਤੱਕ ਜਿਹੜੀਆਂ ਕ੍ਰਾਂਤੀਆਂ ਆਈਆਂ ਨੇ, ਪੰਜਾਬੀਆਂ ਨੇ ਅਗਵਾਈਆਂ ਕੀਤੀਆਂ ਨੇ, ਅਗਵਾਈ ਕੀਤੀ ਹੈ ਸੋ ਹੁਣ ਗੱਲ ਇਹ ਹੈ ਵੀ ਜੇ ਤੁਸੀਂ ਰਾਜਪਾਲ ਦੇ ਉਸ ਦਿਨ ਇਕੱਠੇ ਗਏ ਹੋ, ਏਕਾ ਦਿਖਾਇਆ, ਉਹਦੇ ਨਾਲ ਪ੍ਰਭਾਵ ਪਿਆ ਕੇਂਦਰ ਸਰਕਾਰ ਤੇ ਵੀ ਪੰਜਾਬ ਦੀਆਂ ਸਾਰੀਆਂ ਪੋਲੀਟੀਕਲ ਪਾਰਟੀਆਂ ਕਿਸਾਨੀ ਦੇ ਮੁੱਦੇ ਤੇ ਇਕੱਠੀਆਂ ਨੇ।
ਜੀ, ਜੀ।
ਜੇ ਰਾਸ਼ਟਰ, ਮੈਂ ਫੇਰ ਦੁਹਰਾਊਂਗਾ, ਅਗਰ akali dal ਵੀ, ਲੋਕ ਇਨਸਾਫ party ਵੀ, ਪੀਡੀਏ, ਟਕਸਾਲੀ, ਭਾਵੇਂ ਕਿਸੇ ਦਾ ਐਮਐਲਏ ਹੈ ਕਿਸੇ ਦਾ ਨਹੀਂ, ਸਾਰਿਆਂ ਨੂੰ ਜਾਣਾ ਚਾਹੀਦਾ ਹੈ ਰਾਸ਼ਟਰਪਤੀ ਦੇ Captain Amrinder singh ਦੇ ਨਾਲ। ਅੱਧਿਆਂ ਨੂੰ ਜੇ ਸਿਰਫ ਐਮਐਲਏ ਅਲਾਉਡ ਹੋਣਗੇ ਤੇ ਇਕੱਲੇ ਐਮਐਲਏ ਅੰਦਰ ਚਲੇ ਜਾਣ, ਬਾਕੀ ਪਾਰਟੀਆਂ ਨਾਲ ਜਾਣਗੀਆਂ। ਪ੍ਰੈਸ ਨੋਟ ਤੇ ਸਾਰਿਆਂ ਦਾ ਨਾਮ ਆਊ, ਅਖਬਾਰਾਂ 'ਚ ਛਪੂ, ਮੈਂ ਬੋਲੂੰ, ਟੀਵੀਆਂ ਤੇ ਬੋਲਿਆ ਜਾਊ। ਇੱਕ ਏਕੇ ਦੀ ਪ੍ਰਤੀਕ ਬਣੂਗੀ ਗੱਲ ਕਿ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਕਿਸਾਨ ਮੁੱਦੇ ਤੇ ਇੱਕ ਨੇ। ਸੋ akali dal ਹਜੇ ਦੁਚਿੱਤੀ 'ਚ ਹੈ। ਮੈਨੂੰ ਲੱਗਦਾ akali dal ਦੀ ਕੋਰ ਕਮੇਟੀ ਹਜੇ ਫੈਸਲਾ ਕਰੂ, ਆਖਰੀ ਫੈਸਲਾ ਆਇਆ ਨਹੀਂ, ਪਰ ਕਈ akali ਲੀਡਰਾਂ ਦੇ ਬਿਆਨਾਂ ਤੋਂ ਲੱਗਦਾ ਹੈ ਕਿ ਸ਼ਾਇਦ ਉਹ ਕੋਈ ਵੱਖਰਾ ਫੈਸਲਾ ਕਰ ਲੈਣ। ਪਰ ਜੇ akali ਨਹੀਂ ਜਾਣਗੇ ਤਾਂ ਵੀ ਮੈਨੂੰ ਇਹ ਲੱਗਦਾ ਕਿ ਇਹ ਕੋਈ ਭਲੇ ਵਾਲੀ ਗੱਲ ਨਹੀਂ ਹੈ। ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਇਕੱਠੇ ਹੋ ਕੇ ਹੀ ਜਾਣਾ ਚਾਹੀਦਾ। akali dal ਵਾਲੇ ਆਪਣਾ ਮੰਗ ਪੱਤਰ ਨਾਲ ਸੌਂਪ ਦੇਣ। ਸੋ ਇਸ ਕਰਕੇ akali dal ਹੁਣ ਕੀ ਫੈਸਲਾ ਕਰਦਾ ਹੈ, ਇਹ ਉਹਦੇ ਤੇ ਨਿਰਭਰ ਕਰਦਾ ਹੈ, ਪਰ ਇਹ ਬਹੁਤ ਅਹਿਮ ਮੌਕਾ ਹੈ। ਪੂਰੇ ਮੁਲਕ 'ਚ ਗੱਲ ਜਾਣੀ ਚਾਹੀਦੀ ਹੈ ਕਿ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਇਕੱਠੀਆਂ ਖੜੀਆਂ ਨੇ ਕਿਸਾਨ ਮਸਲਿਆਂ ਤੇ। ਅਗਰ ਅਗਰ ਪੋਲੀਟੀਕਲ ਪਾਰਟੀਆਂ, ਲੱਗ ਰਿਹਾ ਮੈਨੂੰ ਖਿੰਡ ਗਈਆਂ ਪੰਜਾਬ ਵਾਲੀਆਂ ਸਿਆਸੀ ਤੌਰ ਤੇ, ਅਗਰ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਇਸ ਮੁੱਦੇ ਤੇ ਖਿੰਡ ਗਈਆਂ ਤੇ ਜੇ ਕਿਸਾਨਾਂ ਨੇ ਬੁਰਾ ਬਣਾ ਮਨਾ ਲਿਆ ਤੇ ਫਿਰ ਵੀਹ ਸੌ ਬਾਈ 'ਚ ਇਹਨਾਂ ਸਾਰੀਆਂ ਪਾਰਟੀਆਂ ਲਈ ਬੜਾ ਔਖਾ ਹੋ ਜਾਊਗਾ, ਕਿਉਂਕਿ ਵੋਟਾਂ ਪਾਉਣ ਵਾਲੇ ਪੰਜਾਬ 'ਚ ਜ਼ਿਆਦਾਤਰ ਕਿਸਾਨ ਨੇ। ਇਸ ਕਰਕੇ ਕਿਸਾਨਾਂ ਦਾ ਭਰੋਸਾ ਬਹਾਲ ਰੱਖਣਾ ਜ਼ਰੂਰੀ ਹੈ। ਇਕੱਠੇ ਹੋ ਕੇ ਸਿਰਫ ਰਾਸ਼ਟਰਪਤੀ ਨਹੀਂ, ਉਸ ਤੋਂ ਬਾਅਦ ਪ੍ਰਧਾਨ ਮੰਤਰੀ ਕੋਲੇ ਵੀ ਮੈਂ ਕਹਿੰਦਾ ਇਕੱਠੇ ਹੋ ਕੇ ਜਾਣਾ ਚਾਹੀਦਾ ਪੰਜਾਬ ਦੀਆਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ।
ਰੁਖ ਕਰਦੇ ਅਗਲੀ ਖਬਰ ਦੇ ਵੱਲ। ਹੰਸ ਰਾਜ ਹੰਸ ਦੇ ਵੱਲੋਂ ਪੰਜਾਬ ਦੇ ਕਿਸਾਨਾਂ ਨੂੰ ਇੱਕ ਵਾਰ ਫਿਰ ਸੱਦਾ ਮਾਰਿਆ ਗਿਆ। ਹੰਸ ਰਾਜ ਹੰਸ ਦਾ ਕਹਿਣਾ ਹੈ ਕਿ ਉਹ ਜਲੰਧਰ ਦੇ ਵਿੱਚ ਜਦੋਂ ਪੰਜਾਬ ਆਏ ਸਨ ਤਾਂ ਉਦੋਂ ਵੀ ਉਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਗਈ ਹੈ ਕਿ ਕਿਸਾਨ ਜਥੇਬੰਦੀਆਂ ਨੂੰ ਕੇਂਦਰ ਸਰਕਾਰ ਦੇ ਨਾਲ ਮਿਲਾਇਆ ਜਾਵੇ, ਪਰ ਜਦੋਂ ਹੰਸ ਰਾਜ ਹੰਸ ਨੂੰ ਪੱਤਰਕਾਰ ਦੇ ਵੱਲੋਂ ਸਵਾਲ ਕੀਤਾ ਗਿਆ ਕਿ ਜੇਕਰ ਕਿਸਾਨ ਪਹਿਲਾਂ ਦਿੱਲੀ ਆਏ ਸੀ, ਉਸ ਵਕਤ ਕੇਂਦਰ ਸਰਕਾਰ ਦਾ ਕੋਈ ਵੀ ਆਗੂ ਉਹਨਾਂ ਨੂੰ ਕਿਉਂ ਨਹੀਂ ਮਿਲਿਆ?
ਮੈਂ ਤੇ ਸਰ ਉਦੋਂ ਮੈਨੂੰ ਪਤਾ ਨਹੀਂ, ਮੈਂ ਤਾਂ ਉਦੋਂ ਅਜੇ ਆਏ ਨਹੀਂ ਸੀਗੇ ਜਦੋਂ ਉੱਥੇ ਜਲੰਧਰ ਕਿਹਾ ਸੀ ਕਿ ਮੈਂ ਤਾਂ ਸਿੱਧਾ ਹੀ ਰਾਸ਼ਟਰੀ ਅਧਿਅਕਸ਼ ਜੀ ਦੇ ਘਰ ਲੈ ਕੇ ਜਾਊਂਗਾ, ਉਹ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਮਿਲਾਉਣਗੇ, ਖੇਤੀਬਾੜੀ ਮੰਤਰੀ ਸਾਹਿਬ ਵੀ ਮਿਲਣਗੇ ਉਹਨਾਂ ਨੂੰ। ਲੇਕਿਨ ਇਹ ਕਿਵੇਂ ਹੋਇਆ, ਕਿੱਦਾਂ ਖਤੋ ਖਿਤਾਬ ਹੋਇਆ, ਕਿ ਕੌਣ ਵਿੱਚ ਪਿਆ, ਚਿੱਠੀ ਦਾ ਕੀ ਮਜ਼ਮੂਨ ਸੀ, ਇਹ ਮੈਨੂੰ ਪਤਾ ਨਹੀਂ। ਐਕਸਪਰਟ ਸੀ ਆਪਸ ਵਿੱਚ ਬੈਠਣੇ ਬੁੱਠਣੇ ਸੀਗੇ, ਤੇ ਉਹ ਕਿਵੇਂ ਰੁਸਵਾ ਹੋ ਕੇ ਚਲੇ ਗਏ, ਮੇਰੇ ਲਈ ਬਹੁਤ ਤਕਲੀਫ ਦੇਹ ਆ, ਸਾਡੇ ਸਾਰਿਆਂ ਲਈ। ਤੇ ਚਲੋ ਕੋਈ ਨਹੀਂ, ਪਹਿਲੀ ਮੁਲਾਕਾਤ 'ਚ ਕਈ ਵਾਰੀ ਨਹੀਂ ਹੁੰਦਾ ਕੰਮ ਬਣਦਾ, ਤੇ ਹੁਣ ਥੋੜ੍ਹਾ ਜਿਹਾ ਕੋਸ਼ਿਸ਼ ਕਰਨੀ ਚਾਹੀਦੀ ਹੈ, ਮਿਲ ਲੈਣਾ ਚਾਹੀਦਾ।
ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ ਚਰਚਾ ਦੇ ਵਿੱਚ ਆਉਣ ਦੇ ਲਈ। ਫਿਰ ਅਸੀਂ ਵੀ ਮੁੜ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ਾ ਅਪਡੇਟਸ ਲੈ ਕੇ ਤੇ ਫਿਰ ਚਰਚਾ ਕਰਾਂਗੇ ਵੱਡੀਆਂ ਪੰਜਾਬ ਦੀਆਂ ਅਹਿਮ ਖਬਰਾਂ ਦੇ ਉੱਤੇ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।